ਗੱਲ ਦੀ ਤੂੰ ਸਹੁੰ ਖਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਦੇਖੋ ਬਾਹਰ ਦਾ ਰਾਤ ਦਾ ਵਿਊ। ਸਾਡੇ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਕੱਲ੍ਹ ਦੀ ਤੇ ਹੁਣ ਵੀ ਬੱਦਲ ਬਹੁਤ ਜ਼ਿਆਦਾ ਚੜ੍ਹਿਆ ਹੋਇਆ। ਸਾਹਮਣੇ ਲਾਈਟਾਂ ਹੀ ਲਾਈਟਾਂ, ਸਾਹਮਣੇ ਚਾਈਨਾ ਦਿਸ ਰਿਹਾ। ਬਹੁਤ ਜ਼ਿਆਦਾ ਸੋਹਣਾ ਰਾਤ ਦਾ ਵਿਊ ਤੇ ਹਵਾ ਵੀ ਬਹੁਤ ਜ਼ਿਆਦਾ ਚੱਲਦੀ ਪਈ ਆ। ਠੰਡਾ ਮੌਸਮ ਹੋ ਗਿਆ ਕਾਫੀ ਅੱਗੇ ਨਾਲੋਂ। ਆਪਣੇ ਇੰਡੀਆ ਦਰਬਾਰ ਸਾਹਿਬ ਅਰਦਾਸ ਹੁੰਦੀ ਪਈ ਆ ਤੇ ਆਪਣੇ ਇੱਥੇ ਕਿੰਨੇ ਵੱਜ ਗਏ? ਸਾਡੇ ਇੱਥੇ ਵੱਜ ਚੱਲੇ 10, 9:45 ਹੋ ਗਏ, 9:45 ਹੋ ਗਏ ਸਾਡੇ ਇੱਥੇ। ਤੇ ਦਰਬਾਰ ਸਾਹਿਬ ਹੁੰਦੀ ਪਈ ਅਰਦਾਸ ਸ਼ਾਮਾਂ ਦੀ ਰਹਿਰਾਸ ਦੀ। ਵਿਰਾਜ ਸਿੰਘ ਪੂਰੀ ਮਸਤੀ ਕਰਦਾ ਪਿਆ। ਵਿਰਾਜ ਸਿੰਘ, ਓ ਵਿਰਾਜ ਸਿੰਘ, ਵਿਰਾਜ, ਵਿਰਾਜ। ਹੁਣ ਨੀ, ਹੁਣ ਆਪਦੀ ਮੰਮਾ ਵੱਲ ਹੀ ਵੇਖਦਾ। ਓਏ ਵਿਰਾਜ, ਇੱਧਰ। ਛੋਨੇ, ਗੁੱਗੂ ਨਾਨੇ। ਲੈ, ਇੰਨਾ ਸ਼ਰਾਰਤੀ ਹੋ ਗਿਆ, ਆਪਦੇ ਪੈਰਾਂ ਦੇ ਗੂਠੇ ਫੜ ਫੜ ਕੇ ਮੂੰਹ 'ਚ ਪਾਉਂਦਾ। ਵਿਰਾਜ ਸਿੰਘ ਦਾ ਭਾਲੂ ਇੱਧਰ ਫਿਰਦਾ ਤੇ ਵਿਰਾਜ ਸਿੰਘ ਇੱਧਰ। ਲਓ ਜੀ, ਤੁਹਾਨੂੰ ਆਪਾਂ ਦਿਖਾਉਂਦੇ ਆ, ਆਪਾਂ ਆਏ ਸੀ ਪਾਰਕ ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ ਆ ਸਕੂਲ ਦੇ ਵਿੱਚ ਜਿਹੜਾ ਡਰੈਗਨ ਫਰੂਟ ਨਹੀਂ ਹੁੰਦਾਗਾ, ਤੇ ਉਹ ਲੱਗਾ ਤੇ ਕਿੰਨਾ ਸੋਹਣਾ ਪੱਕਿਆ ਪਿਆ ਤੇ ਹੋਰ ਵੀ ਲੱਗੇ ਹੋਏ ਆ। ਆਵੇ, ਇਹ ਆਵੇ, ਤੇ ਆਹ ਵਾਲਾ ਪੱਕ ਗਿਆ, ਜਿਹੜਾ ਆਹ ਵਾਲਾ ਇਹ ਪੱਕ ਗਿਆ ਤੇ ਉਹ ਪੱਕ ਗਿਆ। ਦੇਖੋ, ਤੇ ਹੋਰ ਚੀਜ਼ ਦਿਖਾਉਂਦੇ ਆ ਤੁਹਾਨੂੰ ਇੱਕ। ਸੋਚਿਆ ਸੁਬਹ ਸੁਬਹ ਚੱਕਰ ਲਾ ਕੇ ਆਈਏ ਤੇ ਨਾਲੇ ਵਿਰਾਜ ਨੂੰ ਲੈ ਕੇ ਚੱਲਦੇ ਆਂ। ਸੁਬਹ ਦੀ ਫਰੈਸ਼ ਹਵਾ ਤੇ ਨਾਲੇ ਹਰਿਆਲੀ ਦੇ ਵਿੱਚ ਬਹੁਤ ਜ਼ਰੂਰੀ ਆ। ਤੇ ਹੁਣ ਮੌਸਮ ਦਾ ਫਰਕ ਪੈ ਹੀ ਜਾਣਾ ਤਕਰੀਬਨ, ਕਿਉਂਕਿ ਹੁਣ ਅੱਸੂ ਅੱਜ, ਕੱਲ੍ਹ ਨੂੰ ਹੈਗਾ ਸੋਮਵਾਰ, ਹਾਂ, 8 ਦਿਨ ਚੱਲਿਆ ਜਾਣਾ ਅੱਸੂ।
ਲਓ, ਤੁਹਾਨੂੰ ਇੱਕ ਹੋਰ ਚੀਜ਼ ਦਿਖਾਈਏ, ਕੱਛੂ ਕੁੰਮਾ। ਕੱਛੂ ਕੁੰਮਾ ਦੇਖੋ, ਇਸ ਚੀਨੇ ਦਾ ਕੱਛੂ ਕੁੰਮਾ ਹੈ ਤੇ ਇਹਨੇ ਮੂਧਾ ਕੀਤਾ ਹੋਇਆ, ਮੂਧਾ ਕੀਤਾ ਹੋਇਆ। ਹਾਂ, ਕਿੱਡਾ ਵੱਡਾ।
呢個嘢。
ਹਾਂ, ਇਸ ਪਾਸੇ ਦਾ ਮੂੰਹ ਆ। ਉਹ ਕਿੱਡਾ ਜ਼ਿਆਦਾ ਵੱਡਾ ਏ, ਕਾਫੀ ਪੱਕੀ ਉਮਰ ਦਾ ਲੱਗਦਾ, ਵੇਖੋ ਤੁਰਦਾ।
得意喎，得意。咁你朝朝出嚟散步啊？
ਇਹ ਇਹੋ ਜਿਹੇ ਕੰਮ ਬੜੇ ਕਰਦੇ ਆ। ਬੱਚਿਆਂ ਨੂੰ ਭਾਵੇਂ ਨਾ ਹੀ ਸਾਂਭਣ, ਇਹੋ ਜਿਹੀਆਂ ਚੀਜ਼ਾਂ ਨੂੰ ਜ਼ਿਆਦਾ ਸਾਂਭਦੇ।
哦哦。
佢會追你啊！
ਇਹਦਾ ਉਹ ਮੈਨੂੰ ਕਹਿੰਦਾ ਕਿ ਇੱਧਰ ਦੀ ਤੂੰ ਇੱਧਰੋਂ ਬਣਾ, ਪੁੱਠਾ ਕਰਕੇ ਰੱਖਿਆ ਹੋਇਆ ਸੀ। ਹਾਏ ਹਾਏ, ਪਤਾ ਨਹੀਂ ਇਹਨੇ ਕੀ ਕੀਤਾ।
7層嘅氣架，第八層咧擺垃圾嘢嘅，咁咁闊嘅鐵架㗎，擺係嘅氣架，佢同你移咗1公尺，追你，哇大笑，睇到啊，哇有真功夫喎，一見第八層啊，一
喂喲，
ਉਹ ਜਾਂਦਾ ਪਿਆ। ਇਹ ਰੋਜ਼ ਲੈ ਕੇ ਆਉਂਦਾ ਇਹਨੂੰ ਸਵੇਰੇ ਸਵੇਰੇ।
哦，佢想走啊，鬥門啊，
ਸਵੇਰੇ ਸਵੇਰੇ ਲੈ ਕੇ ਆਉਂਦਾ।
哦，
我唔得閒啊，
我哋
移氣架移走。
ਵੈਸੇ ਤਾਂ ਇਹ ਪਾਣੀ 'ਚ ਹੁੰਦੇ ਆ ਹਨਾ ਜ਼ਿਆਦੇ, ਪਤਾ ਨਹੀਂ ਇਹਨਾਂ ਦਾ ਕੀ ਹਿਸਾਬ ਆ, ਪਾਣੀ 'ਚ ਵੀ ਰੱਖਦਾ। ਇਸ ਡੱਬੇ 'ਚ ਹੁੰਦਾ ਇਹਦਾ।
佢有靈性㗎，
ਇਹ ਡੱਬੇ 'ਚ ਪਾ ਕੇ ਰੱਖ।
生氣啊！
ਹੁਣ ਉਹਨੇ ਪਤਾ ਨਹੀਂ ਸ਼ੁਸ਼ੂ ਕੀਤਾ, ਪੋਟੀ ਕੀਤੀ, ਉਹਦੇ ਉੱਤੇ ਪਾਣੀ ਡੋਲੀ ਜਾਂਦਾ।
養咗8年啦，養咗8年啦。
ਉਹ ਚੱਲ ਗਿਆ ਤੁਰ ਤੁਰ ਕੇ।
佢唔願意翻去啊！
係咯，
佢周周圍走，揾地方匿埋，揾藏身嘅地方，佢有目的啫係咪？
ਜਾਂਦਾ ਦੇਖੋ।
哦，
唔願意翻啊！
ਕਿੰਨਾ ਜ਼ਿਆਦਾ ਭਾਰਾ ਹੋਊਗਾ, ਕਾਫੀ weight ਆ ਉਹਦਾ, ਕਾਫੀ ਵੱਡਾ ਹੈ।
方向啊，翻屋企啊，佢就掉頭就走啊。係啊。
ਹੁਣ ਲਈ ਜਾਂਦਾ ਚੀਨਾ ਬਾਕਸ ਜਿਹਾ ਉਹਦੇ ਵਿੱਚ, ਹੁਣ ਉਹਨੂੰ ਪਾ ਲੂਗਾ, ਹਲੇ ਤੋਰੂ ਫੇਰੂਗਾ ਥੋੜਾ ਟਾਈਮ, ਫੇਰ ਲੈ ਕੇ ਜਾਊਗਾ। ਚੀਨਾ ਆਪ ਮੂਹਰੇ ਮੂਹਰੇ ਤੁਰਿਆ ਜਾਂਦਾ ਤੇ ਉਹ ਮਗਰ ਮਗਰ ਤੁਰਿਆ ਜਾਂਦਾ। ਅੱਗੇ ਇੱਕ ਹੋਰ ਲੈ ਕੇ ਆਉਂਦਾ ਹੁੰਦਾ, ਉਹਦੇ ਕੋਲੇ ਦੋ ਤਿੰਨ ਆ ਏਡੇ ਏਡੇ। ਇਹ ਹੁਣ ਇੱਕ ਹੀ ਆ ਇਹਦੇ ਕੋਲੇ ਤਾਂ। ਉਹ ਦੋ ਤਿੰਨ ਵਾਲਾ ਵੀ ਆਉਂਦਾ ਹੁੰਦਾ, ਉਹ ਨਹੀਂ ਹੁਣ ਕਦੇ ਦੇਖਿਆ। ਆਪ ਹੋ ਜਾਂਦਾ, ਉਹ ਆ ਜਾਂਦਾ। ਕਿੱਡਾ ਵੱਡਾ ਹੈ।
ਤੁਸੀਂ ਵੀ ਦੇਖੋ ਸਵੇਰ ਸਵੇਰ ਦੀ ਹਰਿਆਲੀ। ਬਹੁਤ ਜ਼ਿਆਦਾ ਦਰਖਤ ਲਾਉਂਦੇ ਆ ਇਹ, ਪੱਟਦੇ ਨਹੀਂ। ਇੱਥੇ ਤਾਂ ਦਰਖਤ ਪੱਟਣ ਵਾਲੇ ਨੂੰ ਵੀ ਜੁਰਮਾਨਾ ਏ। ਬਹੁਤ ਜ਼ਿਆਦੇ ਸੰਘਣੇ ਦਰਖਤ ਆ। ਸਾਰੇ ਜਾਮਣਾਂ ਦੇ ਬੂਟੇ ਆ, ਆਹ ਸਾਰੇ ਜਾਮਣਾਂ ਦੇ ਆ। ਕੋਈ ਐਕਸਰਸਾਈਜ਼ ਕਰਨ ਲੱਗਿਆ ਪਿਆ, ਕੋਈ ਆਪਦਾ ਗੱਲਾਂ ਮਾਰਦਾ, ਕੋਈ ਬੈਠ ਕੇ ਬੀਬੀਆਂ ਗੱਲਾਂ ਮਾਰਦੀਆਂ। ਬਹੁਤ ਸ਼ਾਂਤ ਮਾਹੌਲ ਆ ਸੁਬਹ ਸੁਬਹ ਦਾ, ਕਿਉਂਕਿ ਇੱਕ ਅੱਜ ਸੰਡੇ ਆ। ਘੁੱਗੀਆਂ ਬਹੁਤ ਆ ਇੱਥੇ ਵੀ। ਜਿਹੜੀਆਂ ਆਪਣੇ ਇੰਡੀਆ ਦੇ ਵਿੱਚ ਚਿੜੀਆਂ ਅਲੋਪ ਹੋ ਗਈਆਂ ਹਨਾ, ਤੇ ਉਹ ਇੱਥੇ ਬਹੁਤ ਜ਼ਿਆਦਾ ਚਿੜੀਆਂ ਇੰਡੀਆ ਦੇ ਵਿੱਚ, ਪਤਾ ਨਹੀਂ ਕਿਉਂ, ਜਿਹੜੇ ਉਹ ਟਾਵਰ ਟੂਵਰ ਲੱਗ ਗਏ ਉਹਨਾਂ ਦੇ ਕਰਕੇ ਹਨਾ, ਬਹੁਤ ਅਲੋਪ ਹੋ ਗਈਆਂ। ਕਾਂ ਵੀ ਨਹੀਂ ਹੈਗੇ ਆਪਣੇ ਇੰਡੀਆ ਦੇ ਵਿੱਚ ਹੁਣ, ਕਿਤੇ ਹੀ ਆ ਕੋਈ, ਜੇ ਹੈਗੇ ਵੀ ਤਾਂ ਉਂਝ ਵੀ ਉਹ ਬੋਲੇ ਜਿਹੇ ਕਾਂ ਏ, ਇੰਨਾ ਨਹੀਂ ਬੋਲਦੇ ਜਿਵੇਂ ਅੱਗੇ ਬੋਲਦੇ ਹੁੰਦੇ ਸੀ। ਅੱਗੇ ਕਾਵਾਂ ਨੇ ਬੋਲਣਾ ਬਨੇਰੇ ਤੇ ਬੈਠ ਕੇ ਤੇ ਕਹਿਣਾ ਕੋਈ ਪ੍ਰਾਹੁਣਾ ਆਊਗਾ ਅੱਜ, ਇਹ ਕਾਂ ਬੋਲਦੇ ਆ ਹਨਾ। ਤੇ ਹੁਣ ਤੇ ਉਹ ਚੀਜ਼ਾਂ ਖਤਮ ਹੀ ਹੋ ਰਹੀਆਂ, ਹੋ ਹੀ ਗਈਆਂ, ਹੋ ਕੀ ਰਹੀਆਂ, ਹੋ ਹੀ ਗਈਆਂ ਖਤਮ। ਤੇ ਇੱਥੇ ਉਹ ਚਿੜੀਆਂ ਘੁੱਗੀਆਂ ਬਹੁਤ ਜ਼ਿਆਦੇ ਆ, ਘੁੱਗੀਆਂ ਬਹੁਤ ਜ਼ਿਆਦੇ। ਸਵੇਰੇ ਸਵੇਰੇ ਚਿੜੀਆਂ ਦੀ ਚਹਿਚਹਾ ਬੜੀ ਸੋਹਣੀ ਲੱਗਦੀ ਆ, ਕਿਉਂਕਿ ਇਹ ਕੋਲੇ ਆ ਪਾਰਕ ਘਰ ਦੇ, ਤੇ ਬਹੁਤ ਸਵੇਰੇ ਸਵੇਰੇ ਆਵਾਜ਼ ਆਉਂਦੀ ਆ। ਅਲਾਰਮ ਲਾਉਣ ਦੀ ਲੋੜ ਨਹੀਂ ਪੈਂਦੀ, ਚਿੜੀਆਂ ਹੀ ਉਠਾ ਦਿੰਦੀਆਂ, ਚਿੜੀਆਂ ਹੀ ਉਠਾ ਦਿੰਦੀਆਂ ਨੇ। ਐਕਸਰਸਾਈਜ਼ ਕਰਦੇ ਪਏ। ਆਪਾਂ ਵਿਰਾਜ ਨੂੰ ਲੈ ਕੇ ਆਏ ਸੀ ਤੇ ਵਿਰਾਜ ਪਿਆ ਆਪਣਾ ਸੁੱਤਾ। ਵਿਰਾਜ ਸੌਂ ਗਿਆ। ਹਾਂ, ਵਿਰਾਜ ਨੂੰ ਪੱਖਾ ਲਾਇਆ, ਸੌਂ ਗਿਆ ਚਿੜੀ ਜੀ। ਆਪਾਂ ਅੱਜ ਬਣਾਵਾਂਗੇ ਪੂਰੀਆਂ ਤੇ ਮੌਸਮ ਠੰਡਾ, ਮੀਂਹ ਪੈ ਰਹੇ ਆ, 2 ਦਿਨ ਹੋ ਗਏ ਆ। ਤੇ ਆਪਾਂ ਇਹ ਆਟਾ ਗੁੰਨ ਲਿਆ ਸੀ ਤੇ ਮੈਦਾ ਨਹੀਂ ਗਾ ਇਹ ਆਟਾ। ਇੱਧਰ ਆਪਾਂ ਰੱਖ ਲਿਆ ਤੇਲ ਗਰਮ ਹੋਣ ਵਾਸਤੇ। ਤੇਲ ਆਪਣਾ ਗਰਮ ਹੋ ਰਿਹਾ ਤੇ ਅੱਜ ਸਾਰੇ ਘਰੇ ਸੀ ਸੰਡੇ ਕਰਕੇ, ਤੇ ਅਸੀਂ ਸੋਚਿਆ ਵੀ ਪੂਰੀਆਂ ਬਣਾ ਲਈਏ। ਠੰਡੇ ਮੌਸਮ 'ਚ ਤਾਂ ਵੈਸੇ ਵੀ ਸਵਾਦ ਲੱਗਦੀਆਂ, ਨਾਲੇ ਸਾਰਿਆਂ ਦੀਆਂ ਫੇਵਰਟ। ਤੁਸੀਂ ਵੀ ਜ਼ਰੂਰ ਬਣਾਇਓ, ਖਾਇਓ। ਤੇ ਅਸੀਂ ਆਟੇ ਦੀਆਂ ਹੀ ਬਣਾਉਂਦੇ ਹੁੰਦੇ ਹਮੇਸ਼ਾ। ਆਟੇ ਦੀ ਪੂਰੀ ਬਹੁਤ ਸੋਹਣੀ ਫੁੱਲ ਕੇ ਆਉਂਦੀ ਹੈ। ਬਸ ਆਟਾ ਪਹਿਲਾਂ ਗੁੰਨ ਕੇ ਰੱਖ ਦੇਵੇ, ਆਟਾ ਨਾ ਉਦੋਂ ਗੁੰਨਿਆ ਹੋਵੇ, ਪਹਿਲਾਂ ਗੁੰਨਿਆ ਹੋਵੇ ਤੇ ਫਿਰ ਆਟਾ ਪੂਰੀ ਲੇਸ ਛੱਡ ਦਿੰਦਾ।
ਠੰਡੇ ਮੌਸਮ 'ਚ ਤੇ ਖਾਣ ਨੂੰ ਵੀ ਫਰਾਈ ਚੀਜ਼ ਦਿਲ ਕਰਦਾ ਨਾ।
ਦਿਲ ਕਰਦਾ। ਤੇ ਬਾਕੀ ਆਟੇ ਦੀਆਂ ਹੀ ਬਣਾਉਂਦੇ ਆ, ਬਹੁਤ ਸੋਹਣੀਆਂ ਬਣਦੀਆਂ ਆਟੇ ਦੀਆਂ। ਤੇ ਏਡੇ ਏਡੇ ਆਪਾਂ ਬਣਾ ਕੇ ਪੇੜੇ, ਮਨਪ੍ਰੀਤ ਹੁਣੀ ਖਾ ਲੈਣਗੇ, ਆਪਾਂ ਬਣਾ ਲੈਂਦੇ ਆ। ਕਦੇ ਕਦੇ ਤਾਂ ਚਲੋ ਬਣਾ ਲੈਣੀਆਂ ਚਾਹੀਦੀਆਂ, ਬਾਹਲੀਆਂ ਨਹੀਂ, ਔਲੀ ਚੀਜ਼ਾਂ ਚੰਗੀਆਂ ਕਦੇ ਕਦੇ। ਮੈਨੂੰ ਲੱਗਦਾ ਆਪਾਂ ਕਾਫੀ ਟਾਈਮ ਬਾਅਦ ਬਣਾਈਆਂ।
ਬਹੁਤ ਟਾਈਮ ਹੋ ਗਿਆ ਨਾ ਆਪਾਂ ਨੂੰ ਬਣਾਈਆਂ ਨੂੰ।
ਬਹੁਤ ਟਾਈਮ ਬਾਅਦ ਬਣਾਈਆਂ ਇਹ ਆਪਾਂ। ਉਹ ਕਾਫੀ ਟਾਈਮ ਹੋ ਗਿਆ, ਉਦੋਂ ਵੀਡੀਓ ਪਾਈ ਸੀ ਪਹਿਲਾਂ, ਕਾਫੀ ਲੰਮਾ ਟਾਈਮ ਹੋ ਗਿਆ, ਉਦੋਂ ਵੀਡੀਓ ਪਾਈ ਸੀ। ਤੇ ਅਸੀਂ ਤੁਹਾਨੂੰ ਦਿਖਾਉਣੇ। ਆਪਾਂ ਝਾਰਨੀ ਦੇ ਇਸ ਪਾਸਿਓਂ ਨੱਪਣਾ। ਕਿੰਨੀਆਂ ਸੋਹਣੀਆਂ ਫੁੱਲਦੀਆਂ। ਆਟੇ ਦੀਆਂ ਕਿੰਨੀਆਂ ਸੋਹਣੀਆਂ ਫੁੱਲ ਫੁੱਲ ਕੇ ਲੱਗਦੀਆਂ। ਮੈਦੇ ਦੀਆਂ ਨਾ ਟੁੱਟੀ ਜਿਹੀਆਂ ਜਾਂਦੀਆਂ ਹੁੰਦੀਆਂ। ਮੈਨੂੰ ਤਾਂ ਆਟੇ ਦੀਆਂ ਵਧੀਆ ਲੱਗਦੀਆਂ, ਸ਼ੁਰੂ ਤੋਂ ਆਟੇ ਦੀਆਂ ਹੀ ਬਣਾਉਂਦੇ ਆ। ਤੁਸੀਂ ਵੀ ਬਣਾਇਓ, ਖਾਇਓ, ਠੰਡੇ ਮੌਸਮ ਦਾ ਆਨੰਦ ਲਿਓ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਇੱਕ ਆਪਾਂ ਹੋਰ ਪਾ ਕੇ ਦਿਖਾਵਾਂਗੇ, ਇੱਕ ਆਪਾਂ ਹਜੇ ਹੋਰ ਪਾਵਾਂਗੇ। ਧਿਆਨ ਨਾਲ ਛੱਡਣੀ ਤੇਲ ਦੇ ਵਿੱਚ। ਪੂਰਾ ਤੇਲ ਪਹਿਲਾਂ ਗਰਮ ਹੋਣਾ ਚਾਹੀਦਾ। ਜੇ ਪਹਿਲਾਂ ਤੇਲ ਠੰਡੇ 'ਚ ਆਪਾਂ ਪਾਤੀ, ਦੇਖੋ ਕਿੰਨੀ ਸੋਹਣੀ ਫੁੱਲ ਕੇ ਆਈ ਉੱਪਰ। ਜੇ ਆਪਾਂ ਪਹਿਲਾਂ ਹੀ ਠੰਡੇ ਤੇਲ 'ਚ ਪਾਤੀ ਹੈ ਨਾ, ਤੇ ਉਹਨੇ ਸੁੱਕ ਹੀ ਜਾਣਾ, ਜਿਹੜਾ ਫਿਰ ਪੂਰੀ ਨੇ ਫੁੱਲਣਾ। ਤੇ ਤੇਲ ਪਹਿਲਾਂ ਪੂਰਾ ਗਰਮ ਹੋਣਾ ਚਾਹੀਦਾ, ਤੇ ਫਿਰ ਤੁਸੀਂ ਬੇਸ਼ੱਕ ਥੋੜ੍ਹਾ ਗੈਸ ਘੱਟ ਕਰ ਲਓ, ਤੇ ਪਹਿਲਾਂ ਫੁੱਲ ਹੋਣਾ ਚਾਹੀਦਾ। ਲਓ ਜੀ, ਤੁਸੀਂ ਵੀ ਖਾਓ ਤੇ ਦੱਸਿਓ ਖਾ ਕੇ ਕਿੱਦਾਂ ਦੀਆਂ ਬਣੀਆਂ। ਠੀਕ ਆ ਜੀ, ਹੁਣ ਦੋ ਰੱਖ ਲੈਣਾ। ਲਓ ਜੀ, ਆਪਣੀ ਹੋ ਗਈ ਪਲੇਟ ਤਿਆਰ, ਨਾਲ ਅੰਬ ਦਾ ਅਚਾਰ ਤੇ ਨਾਲ ਪੂਰੀਆਂ, ਨਾਲ ਸੈਲਡ ਕੱਟਿਆ ਹੋਇਆ, ਨਿੰਬੂ ਵਗੈਰਾ ਪਾਇਆ ਇਹਦੇ ਤੇ, ਬਹੁਤ ਜ਼ਿਆਦਾ ਮਜ਼ੇਦਾਰ। ਦੇਖੋ, ਢਾਬੇ ਵਾਲੀਆਂ ਪੂਰੀਆਂ ਨੂੰ ਪਰੇ ਕਰਦੀਆਂ ਨੇ। ਤੇ ਬਸ ਇੱਕ ਬਣਾਉਣ ਦਾ ਤਰੀਕਾ ਚਾਹੀਦਾ ਆਪਾਂ ਨੂੰ। ਤੇ ਠੀਕ ਆ ਜੀ, ਤੁਸੀਂ ਵੀ ਬਣਾਇਓ, ਖਾਇਓ, ਦੱਸਿਓ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ। Thank you.